ਹੋਊਗਾ। ਹੁਣ ਤੁਸੀਂ ਇਹ ਵੇਖੋ ਯਾਰ, ਵੀ ਮੈਨੂੰ ਲੱਗਦਾ ਵੀ ਕੋਈ ਤੀਜੇ ਕੁ ਦਰਜੇ ਦਾ ਤਾਂ ਪਾਗਲ ਬੰਦਾ ਵੀ ਹੋਵੇ ਨਾ, ਉਹਨੂੰ ਵੀ ਪਤਾ ਵੀ ਦੱਸੋ ਕਿਹੜਾ ਨੇਤਾ ਫੀਮ ਨਹੀਂ ਖਾਂਦਾ ਤੇ ਕਿਹੜੇ ਨੇਤਾ ਜੀ ਦਾ ਲਾਇਸੈਂਸ ਹੈ ਨਹੀਂ। ਦੱਸੋ ਫਿਰ ਇਹਨਾਂ ਦੇ ਲਾਇਸੈਂਸ ਕਿਵੇਂ ਹੋਈ ਜਾਂਦੇ ਆ ਨਿਊ ਆ ਜਿਹੜੇ, ਉਹ ਤਾਂ ਫਿਰ ਬਾਈਪਾਸ ਸਰਜਰੀ ਹੁੰਦੀ ਆ ਨਾ, ਵੀ ਡੋਪ ਤਾਂ ਇਹਨਾਂ ਦੇ ਵੀ ਫੇਲ ਹੋਣਗੇ, ਲੈ ਜਨਤਕ ਕਰਨ ਖਾਂ ਇਹ ਡੋਪ ਟੈਸਟ ਆ ਜਿਹੜਾ। ਪਰ ਅਸਲ ਗੱਲ ਇਹ ਹੈ ਵੀ ਇਹਨਾਂ ਦਾ ਇਹ ਹੈ ਵੀ ਡੋਪ ਟੈਸਟ ਇਹਨਾਂ ਦਾ ਹੁਣ ਜਿਹੜਾ ਅਖੇ ਕੱਦੂ ਖਾ ਲਿਆ ਉਹਦਾ ਵੀ ਡੋਪ ਟੈਸਟ ਫੇਲ, ਤੋਰੀਆਂ ਖਾ ਲਈਆਂ ਉਹਦਾ ਵੀ ਡੋਪ ਟੈਸਟ ਫੇਲ, ਹੁਣ ਬਲੱਡ ਪ੍ਰੈਸ਼ਰ ਦੀ ਦਵਾਈ ਕਿਹੜਾ ਨਹੀਂ ਖਾਂਦਾ ਉਹਦੇ ਨਾਲ ਵੀ ਡੋਪ ਟੈਸਟ ਫੇਲ। ਹੁਣ ਇਹ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣੇ ਚਾਹੁੰਦੇ ਆ ਕਿ ਇਹਨਾਂ ਦੇ ਡੋਪ ਟੈਸਟ ਫੇਲ ਹੋਣ, ਕਿਸੇ ਦਾ ਅਸਲਾ ਲਾਇਸੈਂਸ ਨਿਊ ਨਾ ਹੋਵੇ, ਕਿਸੇ ਕੋਲੇ ਲਾਇਸੈਂਸ ਨਾ ਰਵੇ। ਉਸ ਤੋਂ ਬਾਅਦ ਜਿਹੜੇ ਚਿੱਟੇ ਵਾਲੇ ਆ ਉਹ ਖੁੱਲ੍ਹੇ ਆਮ ਫਿਰਦੇ ਰਹਿਣ ਤੇ ਲੋਕ ਘਰਾਂ ਚੋਂ ਹੀ ਬਾਹਰ ਨਿਕਲਣੋਂ ਹਟ ਜਾਣ। ਜੋ ਲਾਇਸੈਂਸ ਨਿਊ ਨਾ ਹੋਏ, ਲਾਇਸੈਂਸ ਬਣੇ ਨਾ ਹੋਏ, ਅਸਲਾ ਆਪਣੇ ਕੋਲੇ ਰਿਹਾ ਨਾ ਕਿਸੇ ਕੋਲੇ, ਤੇ ਆਪਾਂ ਫੀਮ ਦੀ ਖੇਤੀ, ਜੇ ਇਹਨਾਂ ਨੇ ਫੀਮ ਦੀ ਖੇਤੀ ਕਰਤੀ ਤਾਂ ਫੀਮ ਤਾਂ ਫਿਰ ਆਪਾਂ ਨੂੰ ਠੇਕਿਆਂ ਤੋਂ ਮਿਲਣ ਲੱਗ ਜੂ। ਹੁਣ ਸਾਡੇ ਪਿੰਡ ਦੇ ਅੱਜ ਇੱਕ ਬੰਦੇ ਨੂੰ ਵਿਚਾਰੇ ਨੂੰ ਛੰਨੇ ਲੈ ਕੇ ਗਏ ਆ, ਉਹਨੂੰ ਅਧਰੰਗ ਹੋ ਗਿਆ। ਇੱਕ ਅੱਜ ਤੋਂ ਦੋ ਸਾਲ ਪਹਿਲਾਂ ਕਿਸੇ ਨੂੰ ਅਧਰੰਗ ਹੋ ਗਿਆ, ਉਹਨੂੰ ਡਾਕਟਰਾਂ ਦੇ ਵੀ ਲੈ ਜਾਓ, ਇਹਦੀ ਘਰੇ ਜਾ ਕੇ ਸੇਵਾ ਕਰ ਲਓ, ਉਹਦੇ ਯਾਰ ਮੁੱਢਲਾ ਇਲਾਜ ਤਾਂ ਕਰੋ। ਜਦੋਂ ਉਹਨਾਂ ਨੇ ਮੁੱਢਲਾ ਇਲਾਜ ਕਰਕੇ ਘਰੇ ਆਉਣ ਜੋਗਰਾ ਹੋ ਗਿਆ ਤੇ ਉਹਨੂੰ ਵਿਚਾਰਿਆਂ ਨੇ ਆਪਦਾ ਬੰਦਾ ਬਚਾਉਣ ਦੇ ਮਾਰਿਆਂ ਨੇ ਹੁਣ ਉਹਨੂੰ ਮਾੜੀ ਮੋਟੀ ਕਿਤੋਂ ਲਿਆ ਕੇ ਮਹਿੰਗੇ ਭਾਅ ਦੀ ਉਹਨੂੰ ਦੇਣ ਲੱਗ ਗਏ। ਤਾਂ ਤੁਸੀਂ ਯਕੀਨ ਕਰੋ ਹੁਣ ਉਹ ਸਾਈਕਲ ਚਲਾ ਕੇ ਮੇਰੇ ਘਰ ਕੋਲ ਦੀ ਲੰਘਦਾ ਰੋਜ਼। ਪਰ ਅਸਲ ਗੱਲ ਕੀ ਹੈ? ਅਸਲ ਇਹ ਹੈ ਵੀ ਇਹਨਾਂ ਦੇ ਜਿਹੜਾ ਕਰੋੜਾਂ ਰੁਪਈਏ ਦੀਆਂ ਫੈਕਟਰੀਆਂ ਦੇ ਵਿੱਚ ਇਹਨਾਂ ਦੇ ਕਮਿਸ਼ਨ, ਨਸ਼ੇ ਵਾਲਿਆਂ ਦੇ ਵਿੱਚ ਕਮਿਸ਼ਨ, ਹਰ ਇੱਕ ਦਾ ਇਹਨਾਂ ਦੇ ਵਿੱਚ ਜਿਹੜੀਆਂ ਇਹ ਨਸ਼ੇ ਤਾਂ ਇਹੋ ਜਿਹਾ ਜਿਹੜੀ ਹੁਣ ਤੁਸੀਂ ਇਹ ਵੇਖੋ
ਮੇਰਾ ਇੰਚਾਰਜ ਹੀ ਮੈਂ ਕਹਿੰਦਾ ਟਾਈਮ ਤੋਂ ਆਈ ਉਹ ਟਾਈਮ ਉਹ
ਬਈ ਜੇ ਇਹ ਦੁੱਧ ਦੇ ਰੇਟ ਸਹੀ ਕਰ ਦੇਣ, ਨਕਲੀ ਦੁੱਧ ਬੰਦ ਕਰ ਦੇਣ, ਤਾਂ ਵੇਰਕਾ ਤੋਂ ਇਹਨਾਂ ਨੂੰ ਵੇਰਕਾ ਜਿਹੜੀ ਇਹਨਾਂ ਦੀ ਹੈਗੀ ਆ ਸਰਕਾਰੀ, ਤਾਂ ਸ਼ਰਾਬ ਜਿੰਨੀ ਤਾਂ ਆਮਦਨ ਉਸੇ ਤੋਂ ਹੀ ਆ ਜੇ। ਪਰ ਇਹਨਾਂ ਨੇ ਕਰਨੀ ਨਹੀਂ ਗੀ ਇਹ ਚੀਜ਼, ਉਹ ਚੀਜ਼ ਨਹੀਂ ਕਰਨੀ। ਤਾਂ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਹੱਥ ਠੋਕੇ ਬਣ ਗਏ, ਜਿਨ੍ਹਾਂ ਨੇ ਕਰੋੜਾਂ ਰੁਪਈਏ ਦੇ ਕੇ ਇਹਨਾਂ ਨੂੰ ਇਲੈਕਸ਼ਨ ਜਿਤਾਏ ਆ। ਤਾਂ ਸੈਕਟਰੀ ਸਾਹਿਬ ਪਿਛਲੇ ਪਾਸੇ ਆ ਗਏ, ਤਾਂ ਮੈਂ ਹੁਣ ਬਾਹਲਾ ਸਮਾਂ ਲੈ ਗਿਆ ਤਾਂ ਮਾਫੀ ਚਾਹੁੰਦਾ, ਤਾਂ ਪਰ ਮੈਂ ਇਹ ਬੇਨਤੀ ਜ਼ਰੂਰ ਕਰੂੰਗਾ ਵੀ ਜੋ ਇਸ ਪੰਜਾਬ ਦੇ ਵਿੱਚ ਆ ਗਏ ਮੁਕਤਸਰ ਸਾਹਿਬ ਦੀ ਧਰਤੀ ਤੇ, ਉਹ ਇਸ ਪਵਿੱਤਰ ਸੱਚ ਦਾ, ਪਰਮ ਸੱਚ ਦਾ ਸਾਥ ਦੇਣ। ਅੱਜ ਇੱਥੇ ਇੰਨੀ ਆਉਣ ਵਾਲੀ ਦਿਨਾਂ ਦੇ ਵਿੱਚ ਖੌਰ ਇਸ ਤੋਂ ਵੱਡੀ ਰੈਲੀ ਹੋਵੇ, ਉਹਦੇ 'ਚ ਜੇ ਸਾਨੂੰ ਇਸ ਦਾ ਨਿਮੰਤਰਣ ਮਿਲੂਗਾ ਤਾਂ ਅਸੀਂ ਵੱਡਾ ਜਥਾ ਲੈ ਕੇ ਆਵਾਂਗੇ, ਕਿਉਂਕਿ ਸਾਰੇ ਗ੍ਰੰਥਾਂ ਦੇ ਵਿੱਚ ਲਿਖਿਆ ਵੀ ਝੂਠ ਮਾੜਾ, ਝੂਠ ਦਾ ਸਾਥ ਨਾ ਦਿਓ, ਪਰ ਕਿਸੇ ਗ੍ਰੰਥ ਦੇ ਵਿੱਚ ਨਹੀਂ ਲਿਖਿਆ ਵੀ ਸੱਚ ਮਾੜਾ ਤੇ ਇਹਦਾ ਸਾਥ ਨਾ ਦਿਓ।
ਲੋਕਾਂ ਕੋਲ ਟਾਈਮ ਨਹੀਂ ਸਾਥ ਕੀੜਾ ਪੈ ਗਿਆ।
ਸਾਰੇ ਗ੍ਰੰਥਾਂ 'ਚ ਲਿਖਿਆ ਸੱਚ ਦਾ ਸਾਥ ਦਿਓ, ਤਾਂ ਫਿਰ ਆਪਾਂ ਸੱਚ ਦਾ ਸਾਥ ਦਈਏ ਯਾਰ। ਹੁਣ ਐ ਨਹੀਂ ਜੇ ਕੋਈ ਇਹ ਸੋਚੀ ਜਾਂਦਾ ਹੋਵੇ ਵੀ ਇਹ ਜਿੰਨੇ ਭਾਸ਼ਣ ਦੇਈ ਜਾਂਦੇ ਆ ਤੇ ਇਹ ਕਿਤੇ ਖੁਦ ਹੀ ਨਾ ਫੀਮ ਇਹਨਾਂ ਨੂੰ ਔਖੀ ਹੋ ਗਈ ਹੋਵੇ ਲਿਆਉਣੀ ਇੰਨੀ ਵਾਟੋਂ ਤੇ ਆਪਦਾ ਮੁਹਿੰਮ ਚਲਾਈ ਬੈਠੇ ਹੋਣ। ਯਕੀਨ ਕਰੋ, ਮੁਕਤਸਰ ਦੀ ਧਰਤੀ ਤੇ ਬੈਠੇ ਆ, ਅੱਜ ਡੋਪ ਟੈਸਟ ਕਰ ਲਓ, ਜੇ ਸਰੀਰ ਚੋਂ ਨੀਂਦ ਵਾਲੀ ਗੋਲੀ ਦਾ ਵੀ ਨਿਕਲਿਆ ਤਾਂ ਆਖ ਦਿਓ ਜੇ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦਾ ਨਸ਼ੇ ਵਾਲੀ ਨੂੰ, ਸਭ ਤੋਂ ਵੈਸ਼ਨੂੰ ਆ। ਤਾਂ ਮੈਂ ਨਾ ਗੁਰਬਾਣੀ ਮੁਤਾਬਕ ਰਹੋ ਵੀ ਵੈਸ਼ਨੂੰ, ਪਰ ਨਸ਼ਾ ਜਿਹੜਾ ਕੁਦਰਤ ਨੇ ਦਿੱਤਾ ਹੈ, ਇਹ ਨਸ਼ਾ ਨਹੀਂ ਹੈ, ਇਹ ਰੋਗਾਂ ਨੂੰ ਠੀਕ ਕਰਨ ਵਾਸਤੇ ਹੈ। ਪਰ ਗੱਲ ਉਹ ਆ ਵੀ ਜੇ ਫੀਮ ਆ ਗਈ ਤਾਂ ਫੀਮ ਦੇ ਨਾਲ ਹੀ ਨਾ ਰੋਗ ਠੀਕ ਹੋਣ ਲੱਗ ਗਏ, ਤਾਂ ਫਿਰ ਜਿਹੜੇ ਅੱਜ ਧੜਾ ਧੜ ਹਸਪਤਾਲ ਖੁੱਲੀ ਜਾਂਦੇ ਆ ਭਰਾਵੋ, ਇਹਨਾਂ ਦਾ ਕੁਛ ਨਹੀਂ ਬਣਨਾ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹੈ, ਮੈਂ ਸ਼ਾਇਦ ਟਾਈਮ ਵੱਧ ਲੈ ਗਿਆ, ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।